ਘਰ ਨੂੰ ਲੱਗੀ ਅੱਗ, ਜਿਉਂਦਾ ਸੜ ਗਿਆ ਵਿਅਕਤੀ। ਘਟਨਾ ਜ਼ਿਲ੍ਹਾ ਜਲੰਧਰ ਦੇ ਪਿੰਡ ਮੰਡੀ ਦੀ ਹੈ, ਜਿੱਥੇ ਕਿ ਇੱਕ ਵਿਅਕਤੀ ਰਾਤ ਆਪਣੇ ਘਰ ਵਿੱਚ ਸੁੱਤਾ, ਜਦ ਸਵੇਰੇ ਗੁਆਂਢੀਆਂ ਵੱਲੋਂ ਦੇਖਿਆ ਗਿਆ ਤਾਂ ਘਰ ਵਿੱਚੋਂ ਅੱਗ ਨਿਕਲ ਰਹੀ ਸੀ ਤੇ ਧੂੰਆਂ ਨਿਕਲ ਰਿਹਾ ਸੀ। ਜਾ ਕੇ ਦੇਖਿਆ ਗਿਆ ਤਾਂ ਘਰ ਬੁਰੀ ਤਰ੍ਹਾਂ ਸੜ ਕੇ ਤਬਾਹ ਹੋ ਚੁੱਕਾ ਸੀ ਅਤੇ ਇੱਕ ਵਿਅਕਤੀ ਘਰ ਦੇ ਵਿੱਚ ਜੋ ਮੌਜੂਦ ਸੀ ਉਹ ਜਿਉਂਦਾ ਸੜ ਚੁੱਕਾ ਸੀ। ਇਸ ਮੌਕੇ ਪੁਲਿਸ ਮੁਲਾਜ਼ਮਾਂ ਦਾ ਕੀ ਕਹਿਣਾ ਹੈ ਤੇ ਕੀ ਕਹਿਣਾ ਹੈ ਪਿੰਡ ਦੇ ਮੋਹਤਬਰ ਵਿਅਕਤੀਆਂ ਦਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਪਰ ਇਸ ਸਾਰੀ ਘਟਨਾ ਵਿੱਚ ਘਰ ਸੜ ਕੇ ਸਵਾਹ ਹੋ ਗਿਆ ਅਤੇ ਨਾਲ ਹੀ ਇੱਕ ਵਿਅਕਤੀ ਜਿਉਂਦਾ ਸੜ ਗਿਆ। ਰਿਪੋਰਟ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਦੀ ਅਪਰਾ ਤੋਂ ਵਿਸ਼ੇਸ਼ ਰਿਪੋਰਟ।
ਬਹੁਤ ਦੁਰਭਾਗੀ ਘਟਨਾ ਹੋਈ ਆ, ਕਿਉਂਕਿ ਸਵੇਰੇ ਜਦੋਂ ਧੂੰਆਂ ਨਿਕਲ ਰਿਹਾ ਸੀ ਉਦੋਂ ਹੀ ਆਂਢ ਗੁਆਂਢ ਸਾਰਿਆਂ ਨੂੰ ਪਤਾ ਲੱਗਾ, ਜਦ ਤੱਕ ਸਾਰਾ ਸਮਾਨ ਵੀ ਘਰ ਦਾ ਜਲ ਗਿਆ ਹੈ ਜੀ ਅਤੇ ਇੱਕ ਮੌਤ ਵੀ ਹੋ ਗਈ ਆ ਭਾਜੀ ਦੀ, ਅਤੇ ਬਹੁਤ ਜ਼ਿਆਦਾ ਮਾੜਾ ਹੋਇਆ ਆ। ਅਤੇ
ਤੇ ਪੰਚ ਸਾਹਿਬ, ਪਤਾ ਲੱਗਾ ਕਿ ਦਰਅਸਲ ਇਹ ਸਾਰਾ ਕਿੱਦਾਂ ਇਹ ਵਾਪਰਿਆ ਸਾਰਾ ਕਾਂਡ?
ਇਹ ਜੀ ਹੁਣ ਨਹੀਂ ਕੁਛ ਵੀ ਪਤਾ ਲੱਗ ਸਕਦਾ, ਕਿਉਂਕਿ ਇਹ ਤਾਂ ਉਹਨੂੰ ਪਤਾ ਵੀ ਕੀ ਹੋਇਆ ਕੀ ਨਹੀਂ, ਕਿਉਂਕਿ ਉਹ ਅੰਦਰੋਂ ਲੋਕ ਹੋਇਆ ਸੀ ਸਾਰਾ, ਦਰਵਾਜ਼ੇ ਪੱਟ ਕੇ ਅੰਦਰ ਵੜੇ ਆ ਸਾਰੇ, ਉੱਪਰੋਂ ਛੱਤ ਦੇੜੀ ਆ, ਅਤੇ ਇਹ ਤਾਂ ਮਤਲਬ ਸਾਨੂੰ ਵੀ ਪਤਾ ਲੱਗ ਗਿਆ ਬੰਦਾ ਅੰਦਰ ਹੀ ਆ।
ਜੀ। ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਇਹ ਸਾਰੀ ਘਟਨਾ?
ਸਾਨੂੰ ਸੱਤ ਵਜੇ ਪਤਾ ਲੱਗਾ ਜੀ।
ਸੱਤ ਵਜੇ ਪਤਾ ਲੱਗਾ।
ਹਾਂ, ਜਦੋਂ ਧੂੰਆਂ ਜ਼ਿਆਦਾ ਨਿਕਲਦਾ ਦੇਖਿਆ ਨਾ, ਫਿਰ ਸਾਰੇ ਆਂਢ ਗੁਆਂਢ ਨੇ ਤਾਂ ਸਾਰਿਆਂ ਨੂੰ ਫੋਨ ਕੀਤੇ ਤਾਂ ਅਸੀਂ ਪਹੁੰਚੇ ਹਾਂ। ਅਤੇ ਹੁਣ ਇਹ ਇਕੱਲਾ ਹੀ ਸੀਗਾ ਜੀ, ਬਾਕੀ ਉਹ ਆਪਣੇ ਪੇਕਿਆਂ ਨੂੰ ਗਈ ਹੋਈ ਸੀ ਇਹਨਾਂ ਦੀ ਵਾਈਫ ਅਤੇ ਬੱਚੇ, ਹਾਂਜੀ, ਮੋਗੇ ਗਏ ਹੋਏ ਸੀਗੇ,
ਘਰ ਦੇ ਵਿੱਚ ਕਿੰਨੇ ਕੁ ਮੈਂਬਰ ਮੌਜੂਦ ਸੀ? ਹਾਂਜੀ, ਇਹ ਸਰ ਘਰ ਦੇ ਵਿੱਚ ਇਕੱਲੇ ਸੀ?
ਇਕੱਲੇ ਸੀਗੇ ਜੀ।
ਅ, ਸਰ ਕੀ ਨਾਮ ਆਪਣਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਏਸ ਹੈ ਜੀ।
ਅ, ਸਰ ਅ, ਕਿਹੜੇ ਮਾਮਲੇ 'ਚ ਆਏ ਸੀ ਪਿੰਡ ਮੰਡੀ?
ਸਾਨੂੰ ਪਤਾ ਲੱਗਿਆ ਮੰਡੀ ਪਿੰਡ ਅੱਗ ਲੱਗੀ ਆ, ਅਸੀਂ ਮੌਕੇ 'ਤੇ ਆਏ ਅੱਗ ਤੋਂ। ਹਾਂ।
ਕੀ ਕੀ ਦੇਖਿਆ ਆ ਕੇ?
ਅੱਗ ਲੱਗਿਆ, ਅੱਗ 'ਚ ਧੂੰਆਂ ਧੁਖ ਰਿਹਾ, ਬਾਲੇ ਬੁਲੇ ਡਿੱਗ ਰਹੇ ਸੀ ਸਾਰਾ ਕੁਛ।
ਕਿਸੇ ਦਾ ਜਾਨੀ ਨੁਕਸਾਨ ਵੀ ਹੋਇਆ?
ਹਾਂਜੀ, ਜਾਨੀ ਨੁਕਸਾਨ ਹੈਗਾ, ਬੰਦਾ ਅੰਦਰ ਹੈਗਾ ਇੱਕ ਜੀ।
ਉਹਨੂੰ ਕੱਢਣ ਦੀਆਂ ਕੋਸ਼ਿਸ਼ਾਂ ਜਾਰੀ ਆ?
ਹਾਂਜੀ ਸਰ।
ਕੀ ਉਹਦਾ ਬਚਾਅ ਹੋ ਗਿਆ ਵਾ?
ਨਹੀਂ ਸਰ, ਬਚਿਆ ਨਹੀਂ, ਸੜ ਗਿਆ ਵਿੱਚ ਜੀ।
ਸੜ ਗਏ ਵਿੱਚ।
ਹਾਂਜੀ।
Thank you sir. ਕਿਸ ਤਰ੍ਹਾਂ ਹੋਇਆ ਹਾਦਸਾ ਹੈ? ਤੁਸੀਂ ਮੌਕੇ ਤੇ ਮੌਜੂਦ ਸੀ, ਤੁਹਾਡੇ ਵਾਈਫ ਜਿਹੜੇ ਆ ਉਹ ਇੱਥੋਂ ਦੇ ਸਰਪੰਚ ਆ, ਤੇ ਕੀ ਲੱਗਦਾ ਪਹਿਲੇ ਨਜ਼ਰੇ ਜਿਹੜਾ ਦੇਖਣ ਨੂੰ?
ਸਰ, ਇਹ ਜਿੱਦਾਂ ਨਾ ਬੜੀ ਮਾੜੀ ਦੁਰਘਟਨਾ ਹੋਈ ਹੈ। ਜਿੱਦਾਂ ਤਕਰੀਬਨ ਸਾਨੂੰ ਤਾਂ ਸੱਤ ਕੁ ਵਜੇ ਪਤਾ ਲੱਗਾ। ਹੁਣ ਜਿੱਦਾਂ ਆਂਢ ਗੁਆਂਢ ਦੇ ਦੱਸਣ ਦੇ ਨਾਲ ਇਹ ਅੱਗ ਤਕਰੀਬਨ ਪੰਜ ਸਾਢੇ ਚਾਰ ਪੰਜ ਵਜੇ ਤੋਂ ਲੱਗੀ ਹੋਈ ਸੀਗੀ ਅਤੇ ਘਰ ਦੇ ਵਿੱਚ ਤਿੰਨ ਮੈਂਬਰ ਰਹਿੰਦੇ ਆ, ਇੱਕ ਇਹਨਾਂ ਦਾ ਲੜਕਾ ਅਤੇ ਘਰ ਵਾਲੀ ਆ। ਉਹ ਘਰ ਵਾਲੀ ਅਤੇ ਲੜਕਾ ਜਿਹੜੇ ਇੱਥੇ ਨਹੀਂ ਸੀਗੇ, ਉਹ ਆਪਣੇ ਪੇਕੇ ਪਰਿਵਾਰ ਗਏ ਸੀ ਤਿੰਨ ਕੁ ਦਿਨ ਤੋਂ। ਇਹ ਗਦਾਵਰ ਚੰਦ ਜਿਹੜੇ ਆ ਘਰ ਦੇ ਵਿੱਚ ਇਕੱਲੇ ਸੀਗੇ। ਇਹ ਨਹੀਂ ਹੁਣ ਪਤਾ ਵੀ ਅੱਗ ਉਹ ਕਿਸ ਤਰ੍ਹਾਂ ਲੱਗੀ ਆ, ਅਤੇ ਜਦੋਂ ਹੁਣ ਅਸੀਂ ਮੌਕੇ 'ਤੇ ਆ ਕੇ ਅੱਗ ਬੁਝਾਈ ਆ, ਸਾਰਾ ਕੁਝ ਦੇਖਿਆ ਅਤੇ ਉਹ ਅੰਦਰ ਖਤਮ ਹੋ ਚੁੱਕੇ ਆ।
ਖਤਮ ਹੋ ਚੁੱਕੇ ਆ। ਕਿੰਨੀ ਕੁ ਉਮਰ ਦੇ ਸੀ?
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ ਪਚਵੰਜਾ ਛਪੰਜਾ ਸਾਲ ਦੀ ਸੀਗੀ।
ਦਸ ਸਾਲ ਦੇ ਸੀ। ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗਾ?
ਹਾਂਜੀ ਹਾਂਜੀ। ਹਾਲੇ ਕੁਛ ਨਹੀਂ ਇਹਦੇ ਬਾਰੇ ਪਤਾ ਕਹਿ ਸਕਦੇ ਕੁਛ ਵੀ।
ਕਿੱਦਾਂ ਕਿੱਦਾਂ ਪਤਾ ਲੱਗਾ ਤੁਹਾਨੂੰ?
ਇਹ ਅਸੀਂ ਕਿਹਾ ਵੀ ਚੱਲ ਸਵੇਰੇ ਮੈਂ ਉੱਠੀ, ਇਹ ਬਾਹਰ ਨਿਕਲਿਆ ਟੋਇਲਟ ਸਾਡਾ ਬੰਦਾ, ਤੇ ਉਹ ਕਹਿੰਦਾ ਮੈਨੂੰ ਜਾ ਕੇ ਕਹਿੰਦਾ ਵੀ ਖਦਾਬਰ ਕੇ ਧੂੰਆਂ ਨਿਕਲਦਾ ਬਹੁਤ। ਤੇ ਮੈਂ ਕਿਹਾ ਵੀ ਵੀ ਮੈਂ ਕਿੱਦਾਂ ਨਿਕਲਦਾ ਵੀ ਦੇਖਿਆ ਮੈਂ ਫਿਰ ਸਾਰਿਆਂ ਨੂੰ ਤੋਤੇ ਉਹਨਾਂ ਨੂੰ ਉਠਾ ਲਿਆ, ਫਿਰ ਕਾਲੇ ਨੂੰ ਲੈ ਕੇ ਆਈ ਸੱਦ ਕੇ, ਤਾਂ ਫਿਰ ਇੱਦਾਂ ਦੇਖਿਆ।
ਦੇਖਿਆ ਫਿਰ ਤੁਸੀਂ ਬਾਅਦ ਚ ਦੇਖਿਆ ਜਾ ਕੇ?
ਹਾਂਜੀ, ਫਿਰ ਦੇਖਿਆ।
ਅੱਗ ਲੱਗੀ ਸੀ?
ਅੱਗ ਲੱਗੀ ਹੋਈ ਸੀ ਉਦੋਂ। ਜਦੋਂ ਕੁੰਡਾ ਖੋਲ੍ਹਿਆ ਇੱਕੋ ਵਾਰੀ ਭੜਾਂਬੜ ਮੱਚ ਗਏ।
ਅੱਛਾ ਜੀ।
ਹਾਂਜੀ, ਪਤਾ ਨਹੀਂ ਲੱਗਾ ਕਿੱਦਾਂ ਲੱਗੀ ਆ।
ਪਤਾ ਨਹੀਂ ਲੱਗਾ ਕਿੱਦਾਂ ਅੱਗ।